ਤੇਰਾਂ।
ਸਾਨੂੰ ਵੀ ਪਤਾ ਤੇਰਾ ਮਨ ਹੈ, ਉਹ ਤੋਂ ਥੱਲੇ ਅੰਦਰ ਆ, ਉਹ ਮਨ ਤੋਂ ਥੋੜਾ ਜਿਹਾ
ਐਵੇਂ ਨਾ ਦੱਸ
ਚੱਲ ਦੱਸ ਦੇ ਕੋਈ, ਦੱਸ ਦੇ ਤੂੰ, ਦੱਸ ਦੇ ਤੈਨੂੰ ਕਿ ਸੰਗ ਭਾਵੇਂ ਇੱਕ ਲਾ ਦੇ, ਇੱਕ ਰੁਪਿਆ ਕਹਿ ਦੇ, ਦੱਸ ਦੇ ਕੋਈ ਨਹੀਂ।
ਅੰਦਰ ਆ, ਫੇਰ ਗੱਲ ਬਣੋਗੇ। ਫੜ ਤਾਂ ਲੈ, ਕੱਚੇ ਥੋੜੀ ਲਾਉਂਦੇ, ਕੱਚੇ ਨੀ ਲਾਉਂਦੇ। ਅੱਠ ਹਜ਼ਾਰ ਰੁਪਏ ਦੀ ਕੱਚੇ ਰੁਪਏ ਨੀ ਤੈਨੂੰ ਕਿਹਾ ਵੀ ਲਾਉਂਦਾ
ਨਹੀਂ ਪੱਕੇ ਐ, ਜੇ ਪੱਕੇ ਹੁੰਦੇ ਮੈਂ ਕਹਿ ਦਿੰਦਾ।
ਨਹੀਂ, ਸੱਤ ਨਹੀਂ ਲਾਉਂਦਾ ਤੈਨੂੰ, ਕੋਈ ਪੈਂਹਠ ਸੌ ਨਹੀਂ ਲਾਉਂਦਾ ਤੈਨੂੰ, ਕਿਤੇ ਵੀ ਤੈਨੂੰ ਗਲਤ ਰੁਪਏ ਤੈਨੂੰ ਕਿਹਾ ਲਾਉਂਦਾ ਨਹੀਂ ਮੈਂ।
ਨਹੀਂ ਨਹੀਂ, ਤੈਨੂੰ ਵੀ ਪਤਾ ਮਾਲ ਮੁੱਲ ਹੀ ਵਿਕੂਗਾ ਫਿਰ, ਮਾਲ ਮੁੱਲ ਹੀ ਵਿਕੂ।
ਫਿਰ ਮਾਲ ਮੁੱਲ ਹੀ ਲਾਇਆ ਖਸਮਾ।
ਨਹੀਂ ਨਹੀਂ, ਇੰਨਾ
ਦੱਸ ਫਿਰ ਦੱਸ, ਉਹ ਤਾਂ ਥੱਲੇ ਆ।
ਮਾੜੀ ਗੱਡੀ ਲਾਈਨ ਤੇ ਚੜਾ, ਧੱਕਾ ਮੈਂ ਲਾਉ
ਉਦੋਂ ਉਹ ਮੋ- ਮੋਦੀ ਵਾਲੀ ਗੱਲ ਤੋਂ ਮਾੜਾ ਜਿਹਾ ਲੈਣ ਆ
ਚੜੀ ਆ ਲੈ ਤੇ ਤਾਂ ਬਸ ਦੱਸ ਦੇ ਕੰਮ।
ਸਟੇਸ਼ਨ ਮੈਂ ਆਪੇ ਟਪਾਉਂਦਾ।
ਤੇ ਸੰਦਰ ਰੰਗ ਤੂੰ ਲੀਹ ਤੇ ਲਿਆ ਮੜੀ ਜੀ,
ਤੂੰ ਹੋਰ ਦੇ ਦੇ ਘੱਟ, ਦੱਸ ਕਿੰਨੇ ਤੂੰ ਤੂੰ ਹੀ ਦੱਸ ਦੇ, ਮੈਂ ਤਾਂ ਦੱਸਤਾ
ਤੂੰ ਲੀਹ ਤੇ ਲਿਆ, ਤੂੰ ਉਹ ਮੋ- ਉਹਦੇ ਉਹ ਤੋਂ ਮਾੜਾ ਜਿਹਾ ਵਿੱਚ ਆ ਜਾ,
ਬਾਰਾਂ ਦਾ ਲੈ ਜਾਓ,
ਹਾਂ ਬਾਰਾਂ ਦਾ ਲੈ ਜਾਓ, ਬਾਰਾਂ ਦਾ ਲੈ ਜਾਓ।
ਉਹ ਤੋਂ ਵਿੱਚ ਆ ਜਾ, ਕੰਮ ਕਰ ਦੂੰਗਾ, ਉਹ ਤੋਂ ਵਿੱਚ ਆ ਜਾ।
ਗਿਆਰਾਂ ਦਾ ਲੈ ਜਾਓ ਯਾਰ, ਗਿਆਰਾਂ ਦਾ ਲੈ ਜਾਓ ਯਾਰ।
ਯਾਰ ਇਹ ਵਾਲਾ ਦਸ ਹਜ਼ਾਰ ਤੇ ਮਾਣਾ ਮੈਂ ਕਹੀ ਨਾ ਵਿੱਚ ਆ ਤੋਂ ਯਾਰ, ਗੱਲ ਕਿਉਂ ਨਹੀਂ ਕਰਦਾ ਫਿਰ ਤੂੰ? ਮੈਥੋਂ ਢਾਏਗਾ ਸਹੀ ਗੱਲ।
ਐ ਨਹੀਂ ਇੰਨਾ
ਉਹ ਤਾਂ ਦਸ ਤੇ ਖੜਾ ਹੋਣਾ, ਉਹਨੂੰ ਤਾਂ ਐਵੇਂ ਦਸ ਦਾ ਵਿਕ ਜੇ, ਉਹਦਾ ਕਹਿਣਾ ਦਸ ਦਾ ਵਿਕ ਜੇ।
ਤੇ ਤੂੰ ਵੀ ਬਾਅਦ ਮੈਂ ਤਾਂ ਦੋ ਹਜ਼ਾਰ ਆਦਾ, ਤੂੰ ਵੀ ਮੜਿਆ ਬਾਅਦ
ਸਾਹਮਣੇ ਵਾਲਾ ਬੰਦਾ ਜ਼ਿਮੀਂਦਾਰ ਬੰਦਾ, ਕੋਈ ਵ- ਵਪਾਰੀ ਨਹੀਂ ਛਪਾਰੀ ਨਹੀਂ ਯਾਰ ਬਾਈ, ਉਹਨੇ ਤਾਂ ਪਾਲਣਾ ਯਾਰ।
ਦੋ ਰੁਪਏ ਦਾ ਤੂੰ ਵੀ ਮੜਿਆ ਬਾਅਦ ਮੈਂ ਤਾਂ ਦੋ ਘਟਾ ਲਿਆ ਉਹਨੂੰ।
ਪਚਾਸੀ ਸੌ ਰੁਪਏ ਦਾ ਲੈਣੇ ਯਾਰ ਬਾਈ, ਲੈ ਵਧਾ ਲਾ।
ਉਹ ਫਿਰ ਸਾਢੇ ਗਿਆਰਾਂ ਤੇ ਆ ਜਾਂਦੇ ਆ ਫਿਰ, ਤੂੰ ਪੰਜ ਸੌ ਵੱਧਦਾ ਸੀ, ਪੰਜ ਸੌ ਅਸੀਂ ਘੱਟ ਜਾਂਦੇ ਆ।
ਕੱਚੇ ਰੁਪਈਏ ਨਹੀਂ ਲਾਉਂਦੇ ਯਾਰ, ਕੱਚੇ ਰੁਪਈਏ ਨਹੀਂ ਲਾਉਂਦੇ ਬਾਈ। ਨਹੀਂ ਵੀਰ ਬਣ ਕੇ ਆਏ ਨਹੀਂ,
ਮੈਂ ਤਾਂ ਦੋ ਹਜ਼ਾਰ ਆਦਾ।
ਹਾਂ
ਤੂੰ ਉਹਦੇ ਵਿੱਚ ਆ ਮਾੜਾ ਜਿਹਾ।
ਮੇਰੀ ਗੱਲ ਸੁਣ,
ਨਹੀਂ, ਵਿੱਚ ਨਹੀਂ ਆਉਂਦਾ।
ਮੈਂ ਦਸ ਤੋਂ ਵਿੱਚ ਆ, ਪੰਜਾਬੀ ਚ ਮੈਂ ਗੱਲ ਕਹਤੀ।
ਮੇਰੀ ਸੁਣ ਲਾ, ਪਚਾਸੀ ਸੌ ਲਾਤਾ ਇਹਨੇ ਪੂਰੇ ਨੌ ਦਾ ਬਾਜੇ ਚਿੱਤ ਮੰਡਾ ਦਾ ਖੋਲ ਦਿੱਤਾ ਓਏ ਬੰਨ ਫੜਾ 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 ਆ ਲਾ ਲਈ ਸੰਗਲੀ,
ਨਹੀਂ ਨਹੀਂ ਨਹੀਂ, ਨਾ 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 ਨਾ, ਨਹੀਂ ਨਹੀਂ ਮੰਨਦੇ, ਨਹੀਂ
ਮਨ ਤਾਂ ਕੋਈ ਤੇਰੇ ਭੈਣ ਦਾ ਸਾਡੇ ਤਾਂ ਹੁੰਦਾ
ਓਏ ਲਾ ਪਰੇ ਸੰਗਲੀ ਜੀ ਯਾਰ,
ਨਹੀਂ ਨਹੀਂ
ਤੇਰਾ ਗਾਹਕ ਉਹੀ ਲਾਈ ਜਾਂਦੇ ਯਾਰ ਪੈਸੇ।
ਓਏ ਲਾ ਲਾ ਸੰਗਲੀ ਜੀ, ਬਹੁਤ ਲੱਗ ਗਏ
ਨਹੀਂ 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 ਨਹੀਂ
ਲੈ ਭਾਰ ਅੱਸੀ ਦਸ ਰੁਪਿਆਂ ਦੀ
ਰੁਪਈਏ।
ਨਹੀਂ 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 ਨਹੀਂ
ਲਾ
ਇਹ ਤਾਂ ਬਾਹਲੀ,
ਪੈਂਦੀ, ਨਹੀਂ ਪੈਂਦੀ, ਨਹੀਂ ਪੈਂਦੀ,
ਸੰਗਲੀ ਲਾ
ਇਹ ਤਾਂ ਬਾਪੂ ਬਾਹਲੀ ਤਕੜੀ ਨਸਲ ਹੈ।
ਰੱਸੀ ਨਹੀਂ ਪੈਂਦੀ।
ਬਾਈ। ਦਸ ਹਜ਼ਾਰ ਤੋਂ ਵਿੱਚ ਆ ਜਾ, ਦਸ ਹਜ਼ਾਰ ਤੋਂ ਵਿੱਚ ਆਇਆ ਤੈਨੂੰ ਕਹੀ ਜਾਂਦਾ ਵਿੱਚ ਆਏਗਾ ਤੂੰ।
ਨਹੀਂ ਨਹੀਂ ਆਉਂਦਾ ਦਸ ਵਿੱਚ, ਵਿੱਚ ਦਸ ਤੋਂ ਨਹੀਂ ਆਉਂਦਾ। ਤੈਨੂੰ ਗਿਆਰਾਂ ਦਾ ਕਹਿ ਤਾ, ਉਹਨੇ ਗਿਆਰਾਂ ਦਾ ਕਹਿਤਾ ਤੈਨੂੰ।
ਦਸ ਵਾਲਾ ਮਨ ਛੱਡ ਯਾਰ, ਦਸ ਵਾਲਾ ਮਨ ਛੱਡ ਵੀਰ ਬਣ ਕੇ, ਜੇ ਵੇਚਣਾ ਤਾਂ ਤੈਨੂੰ ਪੰਜਾਬੀ ਜੀ।
ਨਹੀਂ ਦਸ ਵਾਲਾ ਮੰਨ, ਤੈਨੂੰ ਗਿਆਰਾਂ ਕਹਿਤਾ ਉਹਨੇ, ਦੋ ਘਟਾਤਾ ਉਹਨੇ, ਉਹਨੇ
ਹੁਣ ਉਹਨੇ ਕਹਾ, ਉਹ ਮੈਂ ਬੋਲਣਾ
ਉਹ ਮੈਂ ਤਾਂ ਹੁਣ
ਸਿੱਧਾ ਹੀ ਦੋ ਘਟਾਤਾ,
ਪਊਗਾ, ਸਾਨੂੰ ਬੋਲਣਾ ਪਏਗਾ,
ਗੱਡੀ ਲਈ ਤੇ ਚੜਾ ਦੀ, ਜੇ ਵੇਚਣਾ ਤਾਂ ਪਾ ਦੇ।
ਉਹਨੇ ਸਿੱਧੇ ਦੋ ਘਟਾਤਾ, ਮੈਂ ਤਾਂ ਤੈਨੂੰ ਗਿਆਰਾਂ ਦਾ ਕਹਿਤਾ।
ਸਿੱਧੀ ਜੀ ਗੱਲ ਆ ਵੀ ਸਾਨੂੰ ਬੋਲਣਾ ਪਊ। ਨਹੀਂ ਯਾਰ, ਉਹ ਤਾਂ ਜਦੋਂ ਤੂੰ ਤੇਰਾ ਮੰਗ ਲਿਆ, ਜਦੋਂ ਤੂੰ ਤੇਰਾ ਮੰਗ ਲਿਆ, ਸਾਨੂੰ ਉਹਦੀ ਪਤਾ, ਤੈਨੂੰ ਵੀ ਪਤਾ ਵੀ ਕਿੱਥੇ ਮਨ ਖੜਾ ਤੇਰਾ, ਸਾਨੂੰ ਵੀ ਪਤਾ ਸੀ।
ਮੈਂ ਤੇਰਾ ਹਜ਼ਾਰ ਵਧਾ ਵੀ ਦਿੱਤਾ ਜੀ। ਉਹ ਯਾਰ ਝੁੱਟੀ ਦੇ ਜਾ ਕਰਦਾ ਯਾਰ।
ਜਾਂ ਤੂੰ ਦਸ ਦਾ ਦਸ ਦਾ ਲੈ ਕੇ ਜਾਣਾ ਤਾਂ ਲੈ, ਫਿਰ ਤੂੰ ਵੱਧ ਕੁਛ
ਉਹ ਤਾਂ ਹੁਣ ਮੈਨੂੰ ਪਹਿਲਾਂ ਹੀ ਪਤਾ ਹੈ ਖਸਮਾ, ਤੇਰੇ ਤੇਰਾ
ਜਾ
ਤੂੰ ਮੇਰੀ ਗੱਲ ਸੁਣ ਯਾਰ,
ਮੰਗਣ ਵੇਲੇ ਹੀ ਪਤਾ ਹੈ।
ਮੈਂ ਇਹ ਕਹਿਤਾ ਯਾਰ
ਮੇਰੀ ਸੁਣ ਯਾਰ, ਮੈਂ ਨੀ ਵੇਚਦਾ
ਉਹ ਜ਼ਿਮੀਂਦਾਰ ਬੰਦੇ ਨੂੰ ਦਬਾਉਣਾ ਯਾਰ ਮਾੜਾ
ਨਾ ਦਸ ਤੋਂ ਤਾਂ ਯਾਰ ਇੱਕ ਰੁਪਿਆ ਵੀ ਨਹੀਂ ਘਟਦਾ, ਗੱਲ ਹੀ ਮੁੱਕੀ ਐ।
ਦਬਾਉਣਾ ਯਾਰ, ਪਰ ਹੁਣ ਵਪਾਰ ਕਰਨਾ ਮੈਂ ਮਰੀ ਜਾਂਦਾ।
ਨਾ ਵਪਾਰ ਕਰਨਾ ਚਾਹੇ ਨਹੀਂ ਕਰਨਾ।
ਤੂੰ ਐ ਕਰੇ ਇਹਨੂੰ ਨੌ ਹਜ਼ਾਰ ਪੂਰਾ ਦੇ, ਲਿਖਾਈ ਆਪਾਂ ਕਰਾਵਾਂਗੇ। ਚੱਲ
ਨਾ ਨੇ ਕੱਚੇ ਲੈ ਫੜ ਜਾ, ਹੱਥ ਕਰ
ਨਾ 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 ਨਹੀਂ
ਨਾ ਨਾ ਇਹ
ਓਏ, ਹੱਥ ਦਾ ਕਰ ਲਾ ਓਏ, ਹੱਥ ਦਾ ਕਰ ਲਾ।
ਨਹੀਂ, ਤੋਂ ਘੱਟ ਤਾਂ ਦੇਣੇ ਨਹੀਂ ਯਾਰ।
ਗੱਲ ਤਾਂ ਸੁਣ ਲੈ ਯਾਰ, ਗੱਲ ਤਾਂ ਸੁਣ ਲੈ ਯਾਰ, ਕਮਾਲ ਕਰੀ ਜਾਂਦਾ।
ਉਹ ਯਾਰ ਕੱਚੇ ਗੱਲ ਕਰਦੇ, ਇੱਥੇ ਖੜਾ ਇੱਥੇ ਖੜਾ ਭੱਜਣ ਵਾਲੀਆਂ ਗੱਲਾਂ ਨਾ
ਸੱਚੀ ਗੱਲ ਕਰਾਂਗੇ ਯਾਰ ਤੈਨੂੰ, ਹੋਰ ਤੂੰ ਭੱਜਣ ਵਾਲੀਆਂ ਗੱਲਾਂ ਕਰਦੀ ਭੱਜ ਯਾਰ,
ਨਹੀਂ ਭੱਜਦਾ, ਨਹੀਂ ਨਹੀਂ ਭੱਜਦਾ,
ਕਰ।
ਭੱਜਣ ਵਾਲੀਆਂ ਹੀ ਕਰੀ ਜਾਂਦਾ ਗੱਲਾਂ।
ਉਹ ਨਹੀਂ ਭੱਜਦਾ, ਨਹੀਂ
ਓਏ ਦੋਨੇ ਦਾ ਹੱਥ ਫੜ
ਤੈਨੂੰ ਮੈਂ ਸੌਦਾ ਲਾਈ ਜਾਂਦਾ, ਤੂੰ ਭੱਜੀ ਜਾਂਦਾ।
ਉਹ ਨਹੀਂ ਭੱਜਦਾ, ਖੜਾ ਦੋਨੇ ਦਾ
ਖੜਾ ਇਹਨੂੰ, ਉਹ ਦੋਨੇ ਦਾ ਹੱਥ ਫੜ
ਪਿੰਡ ਕਿਹੜਾ?
ਮੋੜ
ਰੱਖਿਆ, ਭੱਜੂ
ਮੌੜ, ਮੌੜ ਚੜ੍ਹ
ਮੋੜ ਚੱਲ
ਗਿਣਦਾ ਡੱਬਾ ਇਹਨੂੰ।
ਸਿੰਘ ਆ ਬੜਾ ਚਾਰ ਸੌ ਮੋੜਾਂ ਨੂੰ ਕਿਸ ਨੇ ਟੇਸ ਨਹੀਂ ਹੈ ਉੱਤੇ ਤੇਰਾ, ਉੱਤੇ ਟੇਸ ਨਹੀਂ ਹੈ ਨਹੀਂ।
ਦੋ ਵਾਲੀ ਗੱਡੀ ਤੇ ਬਣਾ, ਦੋ ਵਾਲੀ, ਦੋ ਵਾਲੀ ਗੱਡੀ, ਦੋ ਵਾਲੀ ਗੱਡੀ। ਭਾਈ ਭਾਈ ਮੈਂ ਤੋਂ ਤੋਂ ਬਾਣੇ ਖੜ
ਭਾਈ ਉਹਦਾ ਉਤਰਨਾ ਪਊ ਇਹਨੂੰ,
ਮੰਡੀ ਉਤਰ ਜਾਂਗੇ, ਆਏ ਤਾਂ
ਮੰਡੀ ਹੈਗਾ।
ਭਾਈ ਉਹਦਾ ਉਤਰੇਗਾ ਮੰਡੀ, ਮੰਡੀ ਉਤਰੇਗਾ।
ਕੋਈ ਨਹੀਂ, ਮੰਡੀ ਉਤਰ ਜਾਂਗੇ।
ਆ ਲੈ ਫਿਰ ਮੰਡੀ ਉਤਰ ਜੀ, ਫੜਤ ਮੈਂ ਵੇਚਤਾ, ਵੇਚਤਾ ਸਾਢੇ
ਦੱਸ ਵੀ
ਬਸ ਹੋ ਗਿਆ, ਸਾਢੇ ਨੌ ਹਜ਼ਾਰ ਦਾ ਚੱਕਦਾ ਚੱਕ ਫਿਰ।
ਨੌ ਹਜ਼ਾਰ ਵੇਚਤਾ ਬਸ, ਮੰਡੀ ਉਤਰ ਜੀ ਹੁਣ ਵੇਚ
ਹਾਂ ਜਾ ਲੈ ਜਾ ਯਾਰ, ਫੜਾ ਪੈਸੇ ਨੂੰ ਦੇ ਯਾਰ। ਚੱਲ ਠੀਕ ਆ, ਹੋ ਗਿਆ ਯਾਰ, ਹੋ ਗਿਆ, ਹੋ ਗਿਆ।
ਵੇਚਤਾ ਬਸ। ਆਜੋ ਲਿਖਾ ਕੇ ਆ ਜਾ, ਉੱਥੇ ਹੀ ਪੈਸੇ ਦੇ ਦਾਂਗੇ।
ਵਾਲੀ ਆ।
ਚੱਲ
ਦੋਨੇ ਦਾ ਹੱਥ ਫੜ ਰੱਖੇ।
ਛੇ
ਸਾਈ ਫੜ ਲਾ ਬਈ।
ਅਦਾਈ ਬੱਲਾ ਆ ਲੈ ਪੈਸੇ ਗਿਣ।
ਛੋਟਾ ਦੀ ਮਰਜ਼ੀ ਨਾਲ ਕਰਨੀ, ਭਾਵੇਂ ਦੋ ਸੌ ਕਰੀ ਭਾਵੇਂ ਚਾਰ ਸੌ ਕਰੀ।
ਆ ਲੈ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਆ ਲੈ ਬਈ
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਪੂਰੇ ਸਾਢੇ ਨੌ, ਪੂਰੇ ਸਾਢੇ ਨੌ।
ਠੀਕ।
ਸਾਢੇ ਨੌ ਹਜ਼ਾਰ ਰੁਪਏ ਦਾ ਹੋ ਗਿਆ ਜੀ।
ਛੋਟ ਕਰਦੇ ਖੁਸ਼ ਹੋ ਕੇ।
ਨਾ ਖੁਸ਼ੀ ਨਾਲ ਖੁਸ਼ ਹੋ ਕੇ ਕਰ ਆ ਜਾ ਆ ਜਾ ਆ ਜਾ।
ਹਾਂ, ਐਂ ਕਰੀ ਯਾਰ, ਛੋਟੀ ਹੈ, ਲਿਖਾਈ ਕਰਾ ਦੂਗਾ ਜਾ।
ਨਾ ਲਿਖਾਈ ਇਹੀ ਕਰਾਊਗਾ, ਮੈਂ ਤਾਂ ਜਿਹੜੀ ਗੱਲ ਹੋਈ ਐ ਐ ਸਾਰੀਆਂ ਗੱਲਾਂ ਤੋਂ ਨਾ।
ਓਏ ਕਰਾ ਦੀ ਲਿਖਾਈ ਸਾਰਾ ਕੰਮ।